ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਰੱਬ ਦੇ ਨਾਮ ਦਾ ਵਿਚਾਰ ਕਰਦੇ ਕਰਦੇ ਜੰਮੂ ਤੋਂ ਲਾਹੌਰ ਪਹੁੰਚੇ। ਲਾਹੌਰ ਵਿੱਚ ਇੱਕ ਦੁਨੀ ਚੰਦ ਨਾਮ ਦਾ ਸੇਠ ਰਹਿੰਦਾ ਸੀ ਅਤੇ ਉਸ ਦਿਨ ਦੁਨੀ ਚੰਦ ਦੇ ਸਵਰਗਵਾਸੀ ਪਿਤਾ ਦਾ ਸਰਾਧ ਸੀ, ਜਿਸ ਕਰਕੇ ਦੁਨੀ ਚੰਦ ਉਸ ਦਿਨ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਰਿਹਾ ਸੀ। ਜਦੋਂ ਦੁਨੀ ਚੰਦ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਵੀ ਲਾਹੌਰ ਪਹੁੰਚੇ ਹੋਏ ਹਨ, ਤਾਂ ਉਹ ਆਪ ਚੱਲ ਕੇ ਗੁਰੂ ਜੀ ਦੇ ਕੋਲ ਗਿਆ ਤੇ ਬੜੇ ਹੀ ਆਦਰ ਸਤਿਕਾਰ ਦੇ ਨਾਲ ਗੁਰੂ ਜੀ ਨੂੰ ਘਰ ਆਉਣ ਲਈ ਸੱਦਾ ਦਿੱਤਾ। ਗੁਰੂ ਨਾਨਕ ਦੇਵ ਜੀ ਜਦੋਂ ਦੁਨੀ ਚੰਦ ਦੇ ਘਰ ਪਹੁੰਚੇ ਤਾਂ ਲੋਕਾਂ ਨੂੰ ਪਕਵਾਨ ਛਕਦਿਆਂ ਵੇਖ ਕੇ ਗੁਰੂ ਜੀ ਦੁਨੀ ਚੰਦ ਤੋਂ ਪੁੱਛਣ ਲੱਗੇ ਕਿ ਭਾਈ, ਅੱਜ ਤੇਰੇ ਘਰ ਕੀ ਕਾਰਨ ਹੈ ਜੋ ਕਿ ਤੂੰ ਸਾਧੂਆਂ ਤੇ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹੈ? ਤਾਂ ਦੁਨੀ ਚੰਦ ਨੇ ਉੱਤਰ ਦਿੱਤਾ ਕਿ ਗੁਰੂ ਜੀ, ਅੱਜ ਮੇਰੇ ਪਿਤਾ ਦਾ ਸਰਾਧ ਹੈ ਅਤੇ ਪੁਰੋਹਿਤ ਲੋਕ ਕਹਿੰਦੇ ਹਨ ਕਿ ਜੇਕਰ ਮੈਂ ਆਪਣੇ ਪਿਤਾ ਦੇ ਨਾਮ ਤੇ ਬ੍ਰਾਹਮਣਾਂ ਸਾਧੂਆਂ ਨੂੰ ਭੋਜਨ ਛਕਾਵਾਂਗਾ ਤਾਂ ਪਿੱਤਰ ਲੋਕ ਵਿੱਚ ਬੈਠੇ ਮੇਰੇ ਪਿਤਾ ਦੀ ਭੁੱਖ ਮਿਟੇਗੀ ਅਤੇ ਆਪਣੇ ਸਵਰਗਵਾਸੀ ਪਿਤਾ ਦੀ ਭੁੱਖ ਮਿਟਾਉਣ ਵਾਸਤੇ ਹੀ ਮੈਂ ਅੱਜ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀ ਚੰਦ ਦੇ ਮੂੰਹੋਂ ਇਹ ਗੱਲ ਸੁਣ ਕੇ ਮੁਸਕਰਾਏ ਤੇ ਬਾਕੀ ਸਾਧੂਆਂ ਦੀ ਤਰ੍ਹਾਂ ਪੰਗਤ ਵਿੱਚ ਬੈਠ ਕੇ ਭੋਜਨ ਛਕਣ ਲੱਗ ਪਏ। ਗੁਰੂ ਜੀ ਨੇ ਜਦੋਂ ਭੋਜਨ ਛਕ ਲਿਆ ਅਤੇ ਸਰਾਧ ਦਾ ਆਯੋਜਨ ਸਮਾਪਤ ਹੋ ਗਿਆ ਤਾਂ ਦੁਨੀ ਚੰਦ ਤੋਂ ਵਿਦਾ ਲੈਂਦਿਆਂ ਹੋਇਆਂ ਗੁਰੂ ਜੀ ਨੇ ਦੁਨੀ ਚੰਦ ਦੇ ਹੱਥਾਂ ਵਿੱਚ ਇੱਕ ਸੂਈ ਫੜਾ ਦਿੱਤੀ ਤੇ ਆਖਣ ਲੱਗੇ ਕਿ ਆਹ ਮੇਰੀ ਸੂਈ ਤੂੰ ਆਪਣੇ ਕੋਲ ਸੰਭਾਲ ਕੇ ਰੱਖ ਲੈ ਤੇ ਜਦੋਂ ਅਸੀਂ ਦੋਨੇ ਜਣੇ ਪਰਲੋਕ ਵਿੱਚ ਪਹੁੰਚ ਜਾਵਾਂਗੇ ਤਾਂ ਤੂੰ ਮੈਨੂੰ ਇਹ ਮੇਰੀ ਸੂਈ ਵਾਪਸ ਕਰ ਦੇਵੀਂ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੁਨੀ ਚੰਦ ਬੜਾ ਹੈਰਾਨ ਹੋਇਆ ਤੇ ਆਖਣ ਲੱਗਾ ਕਿ ਗੁਰੂ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਜਦੋਂ ਮੈਂ ਮਰਾਂਗਾ ਤਾਂ ਮੇਰੀ ਦੇਹ ਵੀ ਚਿੱਤਾ ਵਿੱਚ ਜਲ ਕੇ ਰਾਖ ਹੋ ਜਾਵੇਗੀ ਤੇ ਮੇਰੀ ਆਤਮਾ ਤੋਂ ਇਲਾਵਾ ਪਰਲੋਕ ਵਿੱਚ ਹੋਰ ਕੁਝ ਵੀ ਨਹੀਂ ਜਾਵੇਗਾ ਤੇ ਫਿਰ ਤੁਹਾਡੀ ਇਹ ਸੂਈ ਮੈਂ ਉੱਥੇ ਕਿਵੇਂ ਲੈ ਕੇ ਜਾਵਾਂਗਾ? ਗੁਰੂ ਜੀ ਨੇ ਮੁਸਕਰਾਉਂਦਿਆਂ ਹੋਇਆਂ ਦੁਨੀ ਚੰਦ ਨੂੰ ਉੱਤਰ ਦਿੱਤਾ ਕਿ ਦੁਨੀ ਚੰਦ, ਤੇਰੇ ਪ੍ਰਸ਼ਨ ਵਿੱਚ ਹੀ ਤੇਰਾ ਉੱਤਰ ਹੈ, ਕਿਉਂਕਿ ਜੇਕਰ ਇੱਕ ਛੋਟੀ ਜਿਹੀ ਸੂਈ ਪਰਲੋਕ ਵਿੱਚ ਨਹੀਂ ਜਾ ਸਕਦੀ ਤਾਂ ਫਿਰ ਆ ਇੰਨਾ ਜ਼ਿਆਦਾ ਭੋਜਨ ਪਰਲੋਕ ਵਿੱਚ ਕਿਵੇਂ ਪਹੁੰਚੇਗਾ? ਭਾਵੇਂ ਭੁੱਖਿਆਂ ਨੂੰ ਭੋਜਨ ਛਕਾਉਣਾ ਚੰਗੀ ਗੱਲ ਹੈ, ਪਰ ਕਿਸੇ ਨੂੰ ਇਸ ਉਮੀਦ ਉੱਤੇ ਭੋਜਨ ਛਕਾਉਣਾ ਕਿ ਇਹ ਭੋਜਨ ਪਰਲੋਕ ਵਿੱਚ ਬੈਠੇ ਪਿੱਤਰਾਂ ਦੇ ਕੋਲ ਪਹੁੰਚੇਗਾ, ਤਾਂ ਇਹ ਸਿਰਫ ਇੱਕ ਭਰਮ ਅਤੇ ਅੰਧ ਵਿਸ਼ਵਾਸ ਹੈ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਦੁਨੀ ਚੰਦ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹ ਹੱਥ ਜੋੜ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਧਨ ਇਕੱਠਾ ਕੀਤਾ ਹੈ, ਪਰ ਅੱਜ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਹਨ ਕਿ ਮੇਰੇ ਇਸ ਧਨ ਦਾ ਇੱਕ ਤਿਨਕਾ ਵੀ ਮੇਰੇ ਨਾਲ ਨਹੀਂ ਜਾਵੇਗਾ। ਤਾਂ ਤੁਸੀਂ ਮੈਨੂੰ ਦੱਸੋ ਕਿ ਮੈਂ ਇਸ ਧਨ ਦਾ ਪ੍ਰਯੋਗ ਕਿੱਥੇ ਕਰਾਂ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਨੂੰ ਕਿਹਾ ਕਿ ਭਾਈ, ਜੇਕਰ ਤੂੰ ਸੱਚੇ ਦਿਲ ਨਾਲ ਦਾਨ ਪੁੰਨ ਕਰਨਾ ਚਾਹੁੰਦਾ ਹੈ ਤਾਂ ਫਿਰ ਆਪਣੇ ਧਨ ਦਾ ਚੰਗੇ ਕੰਮਾਂ ਵਿੱਚ ਪ੍ਰਯੋਗ ਕਰ, ਜਿਸ ਨਾਲ ਲੋੜਵੰਦ ਲੋਕਾਂ ਦਾ ਭਲਾ ਹੋ ਸਕੇ। ਦੁਨੀ ਚੰਦ ਗੁਰੂ ਜੀ ਦੇ ਸ਼ਬਦਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਉਸਨੇ ਆਪਣੇ ਧਨ ਨੂੰ ਚੰਗੇ ਕੰਮਾਂ ਵਿੱਚ ਵਰਤਣ ਲਈ ਗੁਰੂ ਜੀ ਤੋਂ ਅਸ਼ੀਰਵਾਦ ਲਿਆ। ਸਤਿਨਾਮ ਸ਼੍ਰੀ ਵਾਹਿਗੁਰੂ।